ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਿਹੰਗ ਸਿੰਘ ਸਮੂਹ ਜਥੇਬੰਦੀਆਂ, ਗੁਰੂ ਕੀਆਂ ਲਾਡਲੀਆਂ ਫੌਜਾਂ ਤੇ ਸਮੂਹ ਸੰਗਤਾਂ ਪਿੰਡ ਹਰਪੁਰੇ ਪਹੁੰਚੇ ਆ, ਜਿੱਥੇ ਸਾਡੇ ਜਥੇਦਾਰ ਸਤਿਕਾਰਯੋਗ ਬਾਬਾ ਰਤਨ ਸਿੰਘ ਜੀ, ਪੁਰਾਤਨ ਗੁਰੂ ਘਰ ਹੈ ਨਗਰ ਦਾ, ਜਿਹੜਾ ਸਭ ਤੋਂ ਪਹਿਲਾਂ ਗੁਰੂ ਘਰ ਬਣਿਆ ਸੀ, ਪੁਰਾਤਨ ਗੁਰੂ ਘਰ, ਉੱਥੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਤੇ ਸਮੂਹ ਸੰਗਤਾਂ ਤੇ ਪਿੰਡ ਹਰਪੁਰੇ ਤੇ ਪਨੂ ਸਮੂਹ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਉੱਥੇ ਅੱਜ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ, ਉਸ ਤੋਂ ਉਪਰੰਤ ਗੁਰੂ ਕਾ ਪ੍ਰਸ਼ਾਦਾ ਲੰਗਰ ਚੱਲ ਰਹੇ ਆ, ਜਿਹੜੀਆਂ ਸਮੂਹ ਸੰਗਤਾਂ ਛਕ ਰਹੀਆਂ। ਤੇ ਅੱਜ ਜਥੇਬੰਦੀਆਂ ਦਾ ਇਕੱਠ ਹੋਇਆ ਤੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਆ ਕਿ ਇਸੇ ਤਰ੍ਹਾਂ ਜਥੇਬੰਦੀਆਂ ਤੇ ਚੜ੍ਹਦੀ ਕਲਾ, ਸਮੂਹ ਸੰਗਤਾਂ ਦੀ ਚੜ੍ਹਦੀ ਕਲਾ ਤੇ ਸਰਬੱਤ ਦਾ ਭਲਾ ਕਰਨ ਗੁਰੂ ਨਾਨਕ ਪਾਤਸ਼ਾਹ। ਤੇ ਅੱਜ ਜੋ ਵੀ ਸੰਗਤਾਂ ਨੇ ਤਿਲ ਫੁੱਲ ਦਾਨ ਕੀਤਾ, ਜੋ ਇਹਨਾਂ ਦੇ ਮਨ ਦੀ ਭਾਵਨਾ, ਜੋ ਵੀ ਸੰਗਤਾਂ ਦੀ ਸ਼ਰਧਾ ਹੈ, ਉਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਲੇਖੇ ਵਿੱਚ ਲਾਉਣ, ਚੜ੍ਹਦੀ ਕਲਾ ਕਰਨ। ਤੇ ਭਾਈ ਸਾਹਿਬ ਭਾਈ ਰਤਨ ਸਿੰਘ ਜੀ ਨੂੰ ਇਸੇ ਤਰ੍ਹਾਂ ਸੇਵਾ ਸੰਭਾਲਣ ਦਾ, ਨਿਤਨੇਮ ਕਰਨ ਦਾ, ਗੁਰੂ ਮਹਾਰਾਜ ਜੀ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਪਰਿਵਾਰ ਤੇ ਕਰਨ ਚੜ੍ਹਦੀ ਕਲਾ ਤੇ ਸੰਗਤ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰੇ, ਤਾਂ ਜੋ ਇਹ ਗੁਰੂ ਕੀਆਂ ਫੌਜਾਂ ਇਸੇ ਤਰ੍ਹਾਂ ਵੱਧ ਵੱਧ ਕੇ ਜਿਹੜੇ ਧਾਰਮਿਕ ਤੇ ਜਗਤ ਤੇ ਸੰਸਾਰ ਦੇ ਹੱਕ ਵਿੱਚ ਕਾਰਜ ਨੇ ਉਹ ਕਰ ਸਕਣ ਤੇ ਚੜ੍ਹਦੀ ਕਲਾ ਜਿਹੜੀ ਉਹ ਵਰਤ ਸਕੇ। ਦੂਜੇ ਨੰਬਰ ਤੇ ਬੇਨਤੀ ਆ, ਕਿਸੇ ਨਾਲ ਧੱਕਾ ਹੁੰਦਾ ਹੈ, ਕੋਈ ਹਰਪੁਰੇ ਸਾਈਡ ਦਾ ਇਨਸਾਨ ਹੈ, ਕੋਈ ਇੱਧਰ ਧੰਦੋਈ ਪੰਬੋਈ ਸ੍ਰੀ ਹਰਗੋਬਿੰਦਪੁਰ ਦਾ ਹੈ, ਤੇ ਉਹ ਬਾਬਾ ਜੀ ਨੂੰ ਪਿੰਡ ਹਰਪੁਰੇ ਆਣ ਕੇ ਗੁਰਦੁਆਰਾ ਸਾਹਿਬ ਦੇ ਸਥਾਨ ਤੇ ਮਿਲ ਸਕਦਾ ਹੈ। ਫਿਰ ਇਹ ਜਥੇਬੰਦੀਆਂ ਨਾਲ ਵਿਚਾਰ ਕਰਕੇ ਉਹਨਾਂ ਨੂੰ ਇਨਸਾਫ ਦਵਾਇਆ ਜਾਏਗਾ। ਬਾਬਾ ਰਤਨ ਸਿੰਘ ਜੀ ਨਾਲ ਵੀ ਸੰਪਰਕ ਕਰੋ ਤਾਂ ਜੋ ਅੱਗੇ ਤੋਂ ਅੱਗੇ ਜਿਹੜੀਆਂ ਸੇਵਾਵਾਂ ਇਹ ਵੱਧ ਸਕਣ। ਨਾਲ ਬਾਬਾ ਮੇਜਰ ਸਿੰਘ ਜੀ ਸਾਡੇ ਨਾਲ ਹਰਪੁਰੇ ਤੋਂ, ਇਹਨਾਂ ਦੀ ਧੰਦੋਈ ਅੱਡੇ ਦੇ ਵਿੱਚ ਵੀ ਕੱਪੜੇ ਦੀ ਦੁਕਾਨ ਹੈ। ਹੋਰ ਜਥੇਬੰਦੀਆਂ ਸਿੰਘ ਸਾਹਿਬ ਬਾਬਾ ਸ਼ੇਰ ਸਿੰਘ ਜੀ, ਬਾਬਾ ਜੀ ਬਾਬਾ ਸਾਜਨ ਸਿੰਘ ਜੀ, ਹੋਰ ਸਾਡੇ ਬਾਬਾ ਬਿਕਰਮਜੀਤ ਸਿੰਘ ਜੀ ਤੇ ਜਿੰਨੇ ਵੀ ਸਾਡੇ ਵੀਰ ਹੋਰ ਸੰਗਤਾਂ ਸਭ ਇਕੱਤਰ ਹੋਈਆਂ ਨੇ। ਡਾਕਟਰ ਲਖਬੀਰ ਸਿੰਘ ਜੀ ਹਰਪੁਰੇ ਤੋਂ ਹੀ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਸਰਬੱਤ ਦੇ ਭਲੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।